ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ, ਨਮਸਤੇ। ਮੇਰੇ ਨਾਲ ਫੋਨ ਤੇ ਇੱਕ ਭਾਜੀ ਹੈਗੇ, ਕਾਫੀ ਇੰਟਰਸਟਿੰਗ ਗੱਲ ਆਪਣੀ ਸ਼ੇਅਰ ਕਰਨਾ ਚਾਹੁੰਦੇ ਆ, so I'm gonna start the conversation now. ਹਾਂਜੀ ਭਾਜੀ, ਨਮਸਤੇ ਜੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਮਸਤੇ।
ਕੀ ਹਾਲ ਚਾਲ ਹੈ ਜੀ? ਭਾਜੀ, ਮੈਂ ਤੁਹਾਨੂੰ ਰਿਕਾਰਡ ਕਰਦਾ ਪਿਆ ਮੈਂ ਤੁਹਾਡੀ ਕਨਵਰਸੇਸ਼ਨ।
ਹਾਂਜੀ।
ਤੁਹਾਡੀ ਕਨਵਰਸੇਸ਼ਨ ਰਿਕਾਰਡ ਕਰਦਾ ਪਿਆ ਮੈਂ, so you can go ahead and share your experience.
ਹਾਂਜੀ।
ਤੁਸੀਂ ਕੀ ਗੱਲ ਕਰਨਾ ਚਾਹੁੰਦੇ ਸੀਗੇ?
ਐਕਸਪੀਰੀਅੰਸ ਤਾਂ ਭਾਜੀ ਇਦਾਂ ਦੀ ਹੈ, ਕਾਫੀ ਜਿੱਦਾਂ ਪੁਰਾਣੀ ਗੱਲ ਆ, ਪਰ ਉਹ ਆ ਪਿਛਲਾ ਜਿਹੜਾ ਜੋ ਇੱਥੇ ਸਾਡੇ ਬਰੈਂਪਟਨ 'ਚ ਹੋਇਆ ਹਨਾ,
ਜੀ ਹਾਂਜੀ।
ਉਹਦੇ ਉਹਦੇ ਵਿੱਚ ਸਾਹਮਣੇ ਆਈ ਤਾਂ ਮੈਂ ਕਿਸੇ ਵਧੀਆ ਪਰਸਨ ਨਾਲ, ਅਹ, ਕਿਉਂਕਿ ਬਹੁਤ ਲੋਕ ਵੀਡੀਓ ਬਣਾਉਂਦੇ, ਉਹ ਕਰਦੇ ਆ, ਪਰ ਪ੍ਰਵੋਕ ਕਰਦੇ ਆ ਜਾਂ ਕਿੱਦਾਂ ਹਨਾ। ਤੁਹਾਡੀਆਂ ਮੈਨੂੰ ਵੀਡੀਓ ਵਧੀਆ ਲੱਗੀਆਂ, ਮੈਂ ਥੋ- ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਏ ਗੱਲ।
Thank you. Yeah, we have to be fair.
Brampton ਦੇ ਵਿੱਚ ਮੇਰੇ ਮੇਰੇ ਘਰਾਂ ਦੇ ਕੋਲ ਨਾ ਮੰਦਰ ਆ, ਘਰ ਦੇ ਵਿੱਚ ਮੰਦਰ ਆ।
ਬਰੈਂਪਟਨ?
ਮੈਂ ਐਵਰੀ, ਹਾਂਜੀ।
ਓਕੇ।
ਮੈਂ ਐਵਰੀ ਸੈਟਰਡੇ ਉੱਥੇ ਜਾਂਦਾ।
ਓਕੇ।
ਤੇ ਜਿਹੜੇ ਪੰਡਤ ਜੀ ਹਿੰਦੂ ਸਭਾ ਮੰਦਰ ਦੇ ਵਿੱਚ ਲੋਕਾਂ ਨੂੰ ਭੜਕਾ ਰਹੇ ਸੀ, ਇੱਕ ਦਿਨ ਸ਼ਾਮ ਦੀ ਗੱਲ ਆ, ਉਹ ਉੱਥੇ ਬੈਠੇ ਸੀ ਤੇ ਉਸ ਮੰਦਰ ਦੇ ਜਿਹੜੇ ਓਨਰ ਆ ਮੇਨ, ਜਾਣੀ ਕਿ ਦੀ ਜਿਹੜੇ ਕਰਤਾ ਧਰਤਾ ਉੱਥੋਂ ਦੇ।
ਜੀ ਜੀ। ਇਹ ਪ੍ਰਾਈਵੇਟ ਮੰਦਰ ਹੈ ਕਿ ਪਬਲਿਕ ਮੰਦਰ ਹੈ?
ਹਾਂਜੀ?
ਇਹ ਪ੍ਰਾਈਵੇਟ ਮੰਦਰ ਹੈ ਕਿ ਪਬਲਿਕ ਹੈ ਮੰਦਰ?
ਪ੍ਰਾਈ- ਨਹੀਂ ਨਹੀਂ, ਪ੍ਰਾਈਵੇਟ ਹੈ, ਪ੍ਰਾਈਵੇਟ ਘਰ ਦੇ ਵਿੱਚ ਮੰਦਰ ਆ।
ਓਕੇ।
ਅਹ, ਹਾਂਜੀ।
ਪਰ ਐਸਾ ਮੰਦਰ ਰਜਿਸਟਰ ਹੋਇਆ ਹੋਇਆ ਹੈ?
ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਉਹ Register ਕਰਵਾਇਆ, ਨਹੀਂ ਕਰਵਾਇਆ, ਕਿੱਦਾਂ ਹਨਾ, ਪਰ ਉਹ ਛੋਟਾ ਜਿਹਾ ਘਰ ਆ ਤੇ ਘਰ ਦੇ ਲਿਵਿੰਗ ਰੂਮ ਦੇ ਅਮ, ਜਿੱਦਾਂ ਹਾਲ ਦੇ ਵਿੱਚ ਅਮ, ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ।
Okay. ਓਕੇ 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 ਓਕੇ
ਤੇ ਉੱਥੇ ਲੋਕ ਆਉਂਦੇ ਆ, ਆਪਦਾ ਮੱਥਾ ਟੇਕਦੇ ਆ। ਉਹ ਦੋਨੇ ਜਣੇ ਬੈਠੇ ਉੱਥੇ, ਇੱਕ ਫੈਮਿਲੀ ਮੱਥਾ ਟੇਕ ਕੇ ਆਪਦਾ ਨਮਸਕਾਰ ਕਰਕੇ ਬਾਹਰ ਨਿਕਲ ਰਹੀ ਸੀ, ਮੈਂ ਅੰਦਰ।
ਹਾਂਜੀ।
ਉਹ ਫੈਮਿਲੀ ਨੂੰ ਉਹਨਾਂ ਨੇ ਰੋਕਿਆ। ਉਦੋਂ ਸਾਡੇ ਇੱਥੇ ਅਹ, ਵੋਟਾਂ ਸੀਗੀਆਂ ਕੌਂਸਲਰ ਦੀਆਂ। ਉਹ ਕਹਿੰਦੇ ਵੀ ਅਹ, ਉਹਨਾਂ ਨੂੰ ਰੋਕ ਕੇ ਵੀ ਤੁਹਾਨੂੰ ਕੌਂਸਲਰ ਬਣਾ ਕੇ ਤੇ ਵੀ ਕੌਂਸਲਰ ਦੀਆਂ, ਉਹ ਕਹਿੰਦੇ ਵੀ ਨਹੀਂ, ਅਸੀਂ, ਉਹਨਾਂ ਨੇ ਹੱਥ ਜੋੜ ਕੇ ਵੀ ਅਸੀਂ ਇਸ ਗੱਲ ਤੋਂ ਪਾਸੇ ਹੀ ਚੰਗੇ ਆ।
ਓਕੇ।
ਉਹ ਜਿਹੜਾ ਓਨਰ ਆ, ਉਹ ਚੁੱਪ ਰਿਹਾ। ਜਿਹੜੇ ਅਹ, ਸੀਗੇ ਪੰਡਤ ਜੀ, ਜਿਹੜੇ ਉੱਥੇ ਹਿੰਦੂ ਸਭਾ ਮੰਦਿਰ ਦੇ ਵਿੱਚ ਲੋਕਾਂ ਨੂੰ ਪ੍ਰਵੋਕ ਕਰ ਰਹੇ ਸੀ, ਉਹ ਬੋਲੇ, ਤਾਂ ਇਹਦਾ ਆਪਣੀ ਕਮਿਊਨਿਟੀ ਦਾ ਕੋਈ ਬਣਦਾ ਨਹੀਂ, ਹਾਂ, ਅਸੀਂ ਡਰਦੇ ਹੀ ਰਹਿੰਦੇ ਆ, ਤੇ ਆਓ ਇਹਦੇ ਵਿੱਚ, ਇੱਥੋਂ ਦੀ ਰਾਜਨੀਤੀ ਦੇ ਵਿੱਚ ਆਓ, ਵੋਟਾਂ ਬਣਾਓ ਇਹ, ਹਨਾ। ਕਾਫੀ ਉਹਨਾਂ ਨੇ ਪ੍ਰ- ਉਹਨਾਂ ਨੂੰ ਪ੍ਰਵੋਕ ਕੀਤਾ, ਪਰ ਉਹ ਨਹੀਂ, ਉਹ ਚਲੇ ਗਏ। ਉਦੋਂ ਬਾਅਦ ਮੈਂ ਚਲੋ ਆਪਦਾ ਮੱਥਾ ਟੇਕਦਾ ਸੀ। ਮੈਂ ਉਹਨਾਂ ਚਿਰ, ਜਿੰਨਾ ਕੁ ਚਿਰ ਪੰਜ ਕੁ ਮਿੰਟ ਚਲੋ ਮੈਂ ਵੀ ਥੋੜਾ ਜਿਹਾ ਸਲੋ ਹੋ ਗਿਆ, ਮੈਂ ਕਿਹਾ ਵੀ ਇਹਨਾਂ ਦਾ ਮੈਂ ਸੁਣਦਾ ਵੀ ਇਹ ਕੀ ਗੱਲ ਕਰਦੇ ਆ। ਫਿਰ ਉਹ ਆਪਸ ਵਿੱਚ ਗੱਲ ਕਰਦੇ ਆ, ਅਗੇ ਜੀ ਜਿਹੜੀ ਸਾਡੀ ਕਮਿਊਨਿਟੀ ਆ ਇਹ ਬਿਜ਼ਨਸ ਤੱਕ ਹੀ ਸੀਮਤ ਰਹਿ ਜਾਂਦੇ ਆ, ਤੇ ਦੂਜੇ ਪੱਖ ਤੋਂ ਜਿਹੜੇ ਵੀ ਅਹ ਡਰਦੇ ਵੀ ਆ ਅਹ ਖੜੇ ਹੋਣੋਂ। ਹੁਣ ਮੈਂ ਮੈਨੂੰ ਥੋੜਾ ਟਾਈਮ ਹੋਇਆ ਇਹਨੂੰ, ਕੋਈ ਪੁਰਾਣੀ ਗੱਲ ਹੋਊਗੀ। ਕਹਿੰਦਾ ਇਹਨਾਂ ਖਾਲਿਸਤਾਨੀਆਂ ਨੇ, ਜਾਣੀ ਕਿ ਉਹਨਾਂ ਦਾ ਨਾਂ ਲੈ ਕੇ ਉਹਨੇ ਕਿਹਾ ਬਈ ਇਹਨਾਂ ਨੇ ਸਾਡਾ ਇੱਕ ਇੱਥੇ ਰੇਡੀਓ ਪ੍ਰੋਗਰਾਮ ਬੰਦ ਕਰਾਤਾ ਸੀ, ਪਰ ਹੁਣ ਅਸੀਂ ਹਰਿਆਣੇ ਤੋਂ ਮੁੰਡੇ ਸੱਦਣ, ਹਰਿਆਣੇ ਤੋਂ ਜਾਟ ਸੱਦਣ ਲੱਗ ਗਏ ਆ ਇਹਨਾਂ ਜੱਟਾਂ ਦੇ ਸਾਹਮਣੇ ਖੜਾਉਣ ਵਾਸਤੇ। ਹੁਣ ਉਹ ਉਹ ਖੜਨਗੇ। ਹੁਣ ਤੁਸੀਂ ਦੇਖੋ ਵੀ ਇਹ ਅੱਜ ਦੀ ਨਹੀਂ, ਇਹ ਮੈਂ ਤੁਹਾਨੂੰ ਗੱਲ ਡੇਢ ਪੌਣੇ ਦੋ ਸਾਲ ਪੁਰਾਣੀ ਦੱਸ ਰਿਹਾ, ਹੁਣ ਮੈਨੂੰ ਐਗਜ਼ੈਕਟ ਸਮਾਂ ਨਹੀਂ ਪਤਾ ਜਾਂ ਔਰ ਉਹ ਬੰਦਿਆਂ ਨੂੰ ਪ੍ਰੋਪਰ ਤੱਥ ਪਤਾ ਵੀ ਪੰਜਾਬ ਦੇ ਵਿੱਚੋਂ ਕਿੰਨੀ ਵੋਟ ਘਟ ਗਈ ਅਹ ਪੰਜਾਬੀਆਂ ਦੀ, ਕਿੰਨੀ ਇੱਥੇ ਆ। ਉਹ ਕਹਿੰਦੇ ਸਾਨੂੰ ਤਾਂ ਉੱਥੋਂ ਇੰਡੀਆ ਤੋਂ ਪਤਾ ਲੱਗਦਾ ਰਹਿੰਦਾ।
Yeah.
Hello,
ਹਾਂਜੀ, ਮੈਂ ਸੁਣਦਾ ਪਿਆ ਤੁਹਾਡੀ ਗੱਲ।
ਹਾਂਜੀ, ਤੇ ਵੀ ਇੰਡੀਆ ਤੋਂ ਸਾਨੂੰ ਤਾਂ ਪਤਾ ਲੱਗਦਾ ਰਹਿੰਦਾ। ਤੇ ਉਹ ਕਹਿੰਦਾ ਅਮ, ਜਿਹੜੇ ਇਹ ਪੰਡਤ ਜੀ ਸੀਗੇ ਜਿਹੜੇ ਉੱਥੇ ਸਪੀਚ ਦੇ ਰਹੇ ਸੀ, ਇਹ ਨਾ ਸਾਡਾ ਏਮ ਆ ਵੀ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਇਹਨਾਂ ਦੇ ਗੁਰੂ ਘਰਾਂ ਦੇ ਵਿੱਚੋਂ ਜਿਹੜੀਆਂ ਫੋਟੋ ਲਾਈ ਬੈਠੇ ਨਾ ਉਹਦੇ ਸ਼ਹੀਦਾਂ ਦੀਆਂ, ਅਸੀਂ ਉਹ ਲੁਹਾ ਦੇਣੀਆਂ।
ਯਾ
ਏਦਾਂ ਦੇ ਜਾਣੀ ਕਿ ਇਹ ਲੋਕ ਆਪਦਾ ਉੱਲੂ ਸਿੱਧਾ ਕਰਨ ਨੂੰ ਇੱਥੇ ਵੀ ਉਵੇਂ ਚੱਲ ਰਹੇ ਆ। ਹੁਣ ਸਮਝੋ ਬਾਹਰ ਆ ਵੀ ਇਹ ਕੀ ਹੋ ਕੀ ਰਿਹਾ ਇੱਥੇ ਵੀ।
ਯਾ ਨਹੀਂ ਭਾਜੀ, thank you very much. ਤੁਸੀਂ ਲਾਈਕ ਤੁਹਾਡੀ ਓਨੈਸਟੀ ਦਾ ਬਹੁਤ thank you. And to be honest Bhai, like ਹੁਣ ਮੈਂ ਜਿਵੇਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਹੁਣ ਮੇਰੀ ਅੱਧੀ ਫੈਮਿਲੀ ਹਿੰਦੂ ਹੈ, ਅੱਧੀ ਸਿੱਖ ਆ। ਮੈਂ ਕਿਵੇਂ ਪਾੜ ਪਾ ਸਕਦਾ ਆਪਣੀ ਫੈਮਿਲੀ ਚ, ਰਾਈਟ?
ਹਾਂਜੀ
ਤੇ ਮ, ਤੁਹਾਡਾ ਪਿਆਰ ਆ, ਤੁਸੀਂ ਸ਼ੇਅਰ ਕੀਤੀ ਆ ਗੱਲ and you allowed me to record it, ਕਿ ਤੁਸੀਂ ਮੈਨੂੰ ਅਹ, ਗੱਲ ਰਿਕਾਰਡ ਕਰਕੇ ਈਵਨ ਲੋਕਾਂ ਨੂੰ ਪ੍ਰੈਜ਼ੈਂਟ ਕਰਨ ਦੀ ਓਪਰਚੁਨਿਟੀ ਦਿੱਤੀ ਹੈ।
ਹਾਂਜੀ ਹਾਂਜੀ।
ਇਹਦਾ ਪਰਪਸ ਇਹ ਨਹੀਂ ਹੈ ਕਿ ਆਪਾਂ ਕੋਈ ਕਮਿਊਨਿਟੀ ਚ ਪਾੜ ਪਾਈਏ ਜਾਂ ਇੱਕ ਦੂਜੇ ਦੇ ਖਿਲਾਫ ਕਰੀਏ, but you have to understand ਕਿ ਮ, ਲੋਕੀ ਇਹਨਾਂ ਦੇ ਹੱਥਾਂ 'ਚ ਇੱਕ ਯਾ
ਇਵਨ ਮੈਨੂੰ ਨਾ, ਮੈਂ ਹੁਣ ਵੀ ਕਾਫੀ ਹਰਿਆਣਵੇ ਹਰਿਆਣੇ ਦੇ ਮੁੰਡੇ, ਉਹਨਾਂ ਨੂੰ ਮੈਂ ਇਹ ਗੱਲਾਂ ਅਹ, ਅਹ, ਜਾਣਦੇ ਆ ਜਾਂ ਨਾਲ ਕੰਮ ਕਰਦੇ, ਉਹਨਾਂ ਨੂੰ ਦੱਸੀ ਰਿਹਾ ਵੀ ਭਾਈ ਇਹਨਾਂ ਤੋਂ ਬਚ ਜਾਓ।
ਯਾ
ਔਰ ਜਿੰਨੀ ਹਲਚਲ ਉੱਥੇ ਵੋਟਾਂ ਦੇ ਦਿਨਾਂ ਦੇ ਵਿੱਚ ਨਹੀਂ, ਗੁਰੂ ਇੱਕ ਧਾਰਮਿਕ ਸਥਾਨ ਆ, ਵੋਟਾਂ ਦੇ ਵਿੱਚ ਉਹ ਉਸ ਸਥਾਨ ਮੰਦਿਰ ਦੇ ਵਿੱਚ ਇੰਨੀ ਕੁ ਹਲਚਲ ਹੁੰਦੀ ਆ ਬਹੁਤ ਜ਼ਿਆਦਾ।
ਯਾ ਉਹੀ ਹੈ ਨਾ ਭਾਜੀ ਕਿ ਆਪਣੇ ਜਿਵੇਂ ਹੁਣ
ਜਿਵੇਂ ਇੰਡੀਆ ਨਹੀਂ, ਇੰਡੀਆ ਨੇ ਲੋਕਾਂ ਨੂੰ ਗੱਡੀਆਂ ਤੇ ਲੈ ਕੇ ਜਾਂਦੇ,
ਯਾ
ਉੱਥੇ ਉਹ ਡਿਊਟੀਆਂ ਲਾਉਂਦੇ ਆ, ਸਾਰਾ ਉਹ ਕਰਦੇ ਆ।
Yeah. ਉਹ ਪੈਸਿਆਂ ਦੀ ਗੇਮ ਹੈ ਭਾਜੀ, ਹੋਰ ਕੁਝ ਵੀ ਨਹੀਂ ਹੈ। ਹਰ ਬੰਦਾ ਆਪਣੇ ਪੈਸੇ ਕਮਾਉਣ ਲਈ ਬੈਠਾ, ਯੂਜ਼ ਕਰਦੇ ਪਏ ਯੰਗ ਬੱਚਿਆਂ ਨੂੰ ਤੇ ਤੇ ਜਨਰਲ ਪਾਪੂਲੇਸ਼ਨ ਨੂੰ, ਜਿਹੜੀ ਇਸ ਚੀਜ਼ ਨੂੰ ਨਹੀਂ ਸਮਝ ਪਾਉਂਦੀ। And we do understand, yeah, no, but I thank you very much ਕਿ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਮੈਂ ਬਗੈਰ ਕੋਈ ਚੀਜ਼ ਐਡਿਟ ਕੀਤੇ ਇਸੇ ਤਰ੍ਹਾਂ ਹੀ ਪੂਰੀ ਵੀਡੀਓ ਟਿਕਟੌਕ ਤੇ ਸ਼ੇਅਰ ਕਰਾਂਗਾ, so people can hear it, but that's very important. ਹਰ ਬੰਦੇ ਦਾ ਆਪਣਾ ਵਿਚਾਰ, ਆਪਣੇ ਜਜਮੈਂਟਸ ਆਪ ਬਣਾਉਣ ਲਈ everybody is open for it, right? ਲੇਕਿਨ ਮੈਂ ਇਹੀ ਗੱਲ ਕਹੂੰਗਾ ਕਿ ਮੇਨ ਪਰਪਸ ਇਸ ਵੀਡੀਓ ਦਾ ਇਹੀ ਆ ਕਿ ਹਿੰਦੂ ਤੇ ਸਿੱਖ ਜੁੜ ਕੇ ਰਹਿਣ as a Canadian instead of ਇਹਦਾ ਪਾੜ ਪਾਣ ਪਾੜ ਪਾਣ ਦਾ ਵੀਡੀਓ ਦਾ ਪਰਪਸ ਨਹੀਂਗਾ। ਵੀਡੀਓ ਦਾ ਪਰਪਸ ਹੈ ਦੋਨਾਂ ਨੂੰ ਜੋੜਨ ਦਾ। So let's take it positively, but ਤੁਹਾਡਾ thank you very much ਭਾਜੀ।
ਓਕੇ ਭਾਈ, thank you.
Thank you, thank you.